ਇੱਕ ਮੇਰਾ ਇਰਾਦਾ ਵਾ ਵੀ ਲਵਲੀ ਨੂੰ ਮੈਂ ਆਪ ਹੀ ਫੋਨ ਕਰਾਂ ਵੀ ਲਵਲੀ, ਤੁਹਾਡੇ ਘਰ ਕਪੱਤ ਪਿਆ ਵਾ ਤੇ ਤੂੰ ਮੱਝ ਬਿਲਕੁਲ ਨਾ ਘੱਲੀ, ਤੂੰ ਰੱਖ ਲਾ ਘਰ, ਕਿਉਂਕਿ ਕਪੱਤ ਚੰਗਾ ਨਹੀਂ ਹੁੰਦਾ। ਕੀ ਕਰਾਂ ਮੈਂ ਦੱਸ? ਮੈਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਰਹਿਣ ਦੇ ਮੱਝ। ਮਾਤਾ ਵੀ ਹੁਣ ਜਿਹਦੇ ਪੈ ਗਈ ਹੋਣੀ ਆ ਵੀ ਕੁੜੀ ਨੂੰ ਦੇ ਦਿਓ ਮੱਝ, ਦੇ ਦਿਓ ਮੱਝ। ਮੈਂ ਕੀ ਕਰਨੀ ਆ? ਇਹ ਨਾ ਸੱਚੀ ਮੈਨੂੰ ਕਹਿੰਦੇ ਹੁੰਦੇ ਸੀਗੇ ਵੀ ਰਮਨ ਏਦਾਂ ਨਾ ਕਰ, ਅੱਜ ਤੇ ਤੇਰਾ ਨਾ ਭਰਾ ਤੇ ਮਾਂ ਵਾ, ਤੇਰਾ ਸਾਥ ਦੇਈ ਜਾਂਦੇ ਆ, ਜੇ ਕੱਲ ਨੂੰ ਵਹੁਟੀ ਆ ਗਈ ਨਾ, ਉਹਨੇ ਫਿਰ ਤੈਨੂੰ ਡੱਕਣਾ ਵਾ ਤੇ ਤੂੰ ਤੰਗ ਹੋਣਾ ਈ ਆ। ਉਹੀ ਗੱਲ ਹੋਈ, ਵੇਖ ਲਾ ਵਹੁਟੀ ਆਈ ਆ ਤੇ ਘਰ ਵਿੱਚ ਕਪੱਤ ਪੈ ਵੀ ਗਿਆ ਵਾ। ਹੁਣ ਮੈਂ ਇਹਨਾਂ ਨੂੰ ਕੀ ਦੱਸਾਂ ਵੀ ਕਪੱਤ ਪੈ ਗਿਆ ਵਾ, ਉਹ ਏਦਾਂ ਡਈ ਆ ਕਰਨ। ਅਜੇ ਤਾਂ ਮੈਨੂੰ ਪਤਾ ਹੀ ਨਹੀਂਗਾ, ਨਾ ਮੈਂ ਗਈ ਆ ਉੱਥੇ, ਕੀ ਪਤਾ ਮਾਤਾ ਨਾਲ ਵੀ ਲੜੀ ਨੀ ਗੀ, ਗੱਲਾਂ ਬਾਤਾਂ ਕੀਤੀਆਂ ਹੀ ਨੀ ਗੀਆਂ, ਕੀ ਪਤਾ ਲਵਲੀ ਨੂੰ ਵੀ ਗੱਲਾਂ ਬਾਤਾਂ ਹੀ ਨਹੀਂ ਕੀਤੀਆਂ। ਮੈਂ ਤੇ ਪਿੰਡ ਗਈ ਨੂੰ ਵੀ ਟਾਈਮ ਹੋ ਗਿਆ, ਗਈ ਨਹੀਂ ਕਦੀ, ਕੀ ਪਤਾ ਮਾਤਾ ਨਾਲ ਲੜੀ ਲੁੜੀ ਨੀ ਗੀ। ਸਮਝ ਹੀ ਨਹੀਂ ਆਉਂਦੀ। ਸੱਚ ਹੀ ਸਿਆਣੇ ਆਂਦੇ ਆ, ਜਿਹੜੇ ਪੇਕੇ ਹੁੰਦੇ ਆ ਨਾ, ਮਾਵਾਂ ਨਾਲ ਹੀ ਹੁੰਦੇ ਆ। ਜਦੋਂ ਭਰਜਾਈਆਂ ਆ ਜਾਂਦੀਆਂ ਨਾ, ਕੋਈ ਨਾ ਕੋਈ ਗੱਲ ਤੇ ਹੋ ਹੀ ਜਾਂਦੀ ਆ।
ਮੰਮੀ, ਤੁਸੀਂ ਬੜੇ ਚੁੱਪ ਕਰਕੇ ਬੈਠੇ, ਕੀ ਹੋ ਗਿਆ ਜੀ?
ਨਹੀਂ ਪੁੱਤ, ਉਦਾਂ ਹੀ ਬੈਠੀ ਆ।
ਨਹੀਂ ਨਹੀਂ, ਦੱਸੋ ਤੁਸੀਂ ਗੱਲ ਕੀ ਹੋਈ ਆ?
ਕੋਈ ਗੱਲ ਵੀ ਨਹੀਂ ਹੋਈ, ਉਦਾਂ ਹੀ ਬਹਿ ਗਈ ਆ ਮੈਂ।
ਮੈਨੂੰ ਲੱਗਣ ਡਿਆ ਸੀ ਜਿੱਦਾਂ ਕੋਈ ਗੱਲਬਾਤ ਹੋਈ ਹੁੰਦੀ ਹੈ।
ਉਹ ਨਹੀਂ ਨਹੀਂ, ਇਹ ਆਪ ਹੀ ਲਵਲੀ ਕਹਿਣ ਡਿਆ ਸੀ ਵੀ ਮੈਂ ਮੱਝ ਘੱਲਣੀ, ਤੈਨੂੰ ਮੈਂ ਦੱਸੀ ਤਾਂ ਹੈਗੀ ਸੀ ਉਦਣ ਗੱਲ।
ਆਹੋ, ਦੱਸਿਆ ਸੀ ਤੁਸੀਂ।
ਆਹ ਤਾਂ ਉਹਨੂੰ ਮੈਂ ਮਨਾ ਕਰਤਾ ਸੀ।
ਅੱਛਾ।
ਤੇਰੇ ਪਾਪਾ ਨਹੀਂ ਸੀ ਮੰਨਦੇ। ਕਹਿੰਦੇ ਵੀ
ਆਹ ਪਾਪਾ ਨੂੰ ਮੈਨੂੰ ਪਤਾ ਸੀ ਪਹਿਲਾਂ ਨਹੀਂ ਮੰਨਣਾ।
ਆਹੋ, ਤੇ ਮੈਂ ਉਹਨੂੰ ਕਿਹਾ ਵੀ ਨਾ ਤੂੰ ਮੱਝ ਨਾ ਘੱਲੀ, ਵੇਖ ਲੈ ਜੇ ਤੂੰ ਰੱਖਣੀ ਆ ਤੇ ਠੀਕ ਆ, ਨਹੀਂ ਤੇ ਤੂੰ ਵੇਚ ਦੇ ਤੇ ਸਾਡੇ ਇੱਥੇ ਨਾ ਘੱਲੀ।
ਹੂੰ। ਆਹੋ।
ਕਿਉਂਕਿ ਇਹ ਵੀ ਜਾਂਦੇ ਆ ਤੇ ਮੈਨੂੰ ਵੀ ਕਿੱਥੇ ਪੈਣੀ, ਕਰਨ ਵੀ ਸਕੂਲ ਚਲ ਜਾਂਦਾ ਵਾ, ਫਿਰ ਔਖਾ ਹੋ ਜਾਂਦਾ ਵਾ।
ਹੂੰ ਹੂੰ। ਆਹ ਫੇਰ ਔਖਾ ਹੋ ਜਾਂਦਾ।
ਇਹੋ ਬੈਠੀ ਸੋਚਣ ਡਈ, ਹੋਰ ਮੈਂ ਕੀ ਸੋਚਣਾ।
ਆਹੋ, ਨਾਲੇ ਮਾਮੂ ਨੂੰ ਕਹੋ ਵੀ ਤੁਸੀਂ ਵੀ ਬਾਅਦ ਚ ਮੁੱਲ ਦਾ ਦੁੱਧ ਲਿਆਉਣਾ ਵਾ ਤੇ ਮਾਮੀ ਐਵੇਂ ਫਿਰ ਔਖੀ ਹੋਊਗੀ।
ਉਹੀ ਤਾਂ ਗੱਲ ਵਾ।
ਵੀ ਤੁਸੀਂ ਰਹਿਣ ਦਿਓ ਤੇ ਤੁਸੀਂ ਆਪ ਹੀ ਕੋਈ ਬੰਦਾ ਰੱਖ ਲਓ ਦਿਹਾੜੀ ਤੇ, ਤੇ ਉਹ ਬਾਅਦ ਚ ਪੱਠੇ ਪੁੱਠੇ ਪਾ ਲਿਆ ਕਰੂਗਾ।
ਆਹੋ ਚੱਲ ਆਪਣੇ ਘਰ ਦਾ ਜਿੱਦਾਂ ਮਰਜ਼ੀ ਸਾਰਨ, ਮੈਂ ਵਿੱਚ ਦਖਲਅੰਦਾਜ਼ੀ ਕਿਉਂ ਕਰਨੀ ਆ, ਉਹ ਸਿਆਣੇ ਹੀ ਆ ਸਾਰੇ ਜਾਣੇ।
ਆਹ ਇਹ ਤੇ ਗੱਲ ਹੈ ਵਾ, ਮੁੜ ਕੇ ਮਾਮੀ ਕਹਿਣ ਨਾ ਨਾ ਵੀ ਸਾਰਾ ਕੁਝ ਇੱਥੋਂ ਲੈ ਕੇ ਜਾਈ ਜਾਂਦੀ ਆ।
ਤਾਂ ਕਰਕੇ ਮੈਨੂੰ ਮਨਾ ਕੀਤਾ ਨਾ ਵੀ ਨਾ ਘੱਲੀ।
ਹੂੰ ਹੂੰ। ਵੈਸੇ ਮਾਮੇ ਨੇ ਤੇ ਨੀ ਕੋਈ ਗੱਲ ਕਰਨੀ?
ਮਾਮੇ ਨੂੰ ਪਤਾ ਹੀ ਆ, ਮਾਮੇ ਨੇ ਕੀ ਗੱਲ ਕਰਨੀ ਆ।
ਹੂੰ।
ਚੱਲ ਕੋਈ ਗੱਲ ਨੀ ਪੁੱਤ, ਹੁਣ ਉਹਨਾਂ ਦਾ ਵੀ ਘਰ ਵਾ, ਮੈਨੂੰ ਵੀ ਕਿੰਨਾ ਕੁ ਚਿਰ ਉਹਨਾਂ ਦੇਣਾ, ਹੁਣ ਘਰ ਵਾਲੀ ਆਈ ਆ ਤੇ ਉਹਨੇ ਫਿਰ ਗੱਲਾਂ ਬਾਤਾਂ ਤੇ ਕਰਨੀਆਂ ਹੀ ਆ।
ਹੂੰ। ਹਾਂ, ਇਹ ਤੇ ਗੱਲ ਹੈ ਹੀ ਆ। ਉਹ ਤਾਂ ਮੰਮੀ ਹੁਣ ਘਰ 'ਚ ਗੱਲਾਂ ਬਾਤਾਂ ਤਾਂ ਹੁੰਦੀਆਂ ਹੀ ਆ ਵੀ ਤੁਸੀਂ ਸਾਰਾ ਕੁਝ ਉੱਧਰ ਦੇਈ ਜਾਂਦੀ ਜੀ।
ਹੂੰ।
ਹੁਣ ਉਹਨਾਂ ਨੂੰ ਨਹੀਂ ਨਾ ਪਤਾ ਵੀ ਸਾਡੇ ਘਰ ਦੇ ਹਾਲਾਤ ਕੀ ਆ।
ਚੱਲ ਕੋਈ ਗੱਲ ਨੀ ਪੁੱਤ, ਮਹਾਰਾਜ ਨੇ ਆਪੇ ਸਭ ਕੁਝ ਠੀਕ ਕਰ ਦੇਣਾ, ਵੇਖੀ ਸਹੀ ਹਾਂ, ਸਭ ਕੁਝ ਦੇ ਦੇਣਾ ਉਹਨੇ।
ਹਾਂ, ਇਹ ਗੱਲ ਤੇ ਹੈ ਵਾ ਚਲੋ।
ਕਿਸੇ ਨੂੰ ਅਗੇਤਾ ਦੇ ਦਿੰਦਾ, ਕਿਸੇ ਨੂੰ ਪਛੇਤਾ ਦੇ ਦਿੰਦਾ, ਸਾਰਿਆਂ ਨੂੰ ਦਿੰਦਾ ਵਾ, ਉਹਨੂੰ ਇੱਕ ਦਾ ਨੀ ਸਾਰਿਆਂ ਦਾ ਫਿਕਰ ਹੁੰਦਾ ਵਾ।
ਹਾਂਜੀ, ਚਲੋ ਇਹ ਤੇ ਗੱਲ ਹੈ ਹੀ ਆ ਵੈਸੇ।
ਆਹੋ, ਤੂੰ ਫਿਕਰ ਨਾ ਕਰਿਆ ਕਰ। ਤੇ ਕਿੱਦਾਂ ਕਲਾਸਾਂ 'ਚ ਹੋਣ ਡਈ ਪੜ੍ਹਾਈ ਤੇਰੀ?
ਹੂੰ। ਆਹ ਹਜੇ ਤੇ ਨਹੀਂ ਮੰਮੀ ਸਟਾਰਟ ਕੀਤਾ ਉਹਨਾਂ ਨੇ।
ਹਾਂ।
ਹਜੇ ਥੋੜ੍ਹੇ ਬੱਚੇ ਆਏ ਆ ਤੇ ਉਹ ਕਹਿੰਦੇ ਦੋ ਸੈਕਸ਼ਨ ਬਣਾਉਣੇ ਆ।
ਅੱਛਾ।
ਤੇ ਕਹਿੰਦੇ ਜਦੋਂ ਪੂਰੇ ਬੱਚੇ ਆ ਜਾਣਗੇ, ਉਹ ਤੋਂ ਬਾਅਦ ਕਹਿੰਦੇ ਵੀ ਤੁਹਾਨੂੰ ਟੀਚਰ ਹੋਰ ਹੋਰ ਲੱਗਣੇ ਆ ਤੇ ਉਹ ਤੁਹਾਨੂੰ ਆਪਣੀ ਮਤਲਬ ਕਰਾਉਣਗੇ ਸਟੱਡੀ।
ਹੂੰ। ਅੱਛਾ ਅੱਛਾ।
ਹਾਂਜੀ।
ਚੱਲ ਕੋਈ ਨੀ, ਵੇਖ ਲੈ ਤੂੰ ਕਿਤਾਬ, ਇਹਨਾਂ ਗੱਲਾਂ ਤੂੰ ਨਾ ਧਿਆਨ ਦਿਆ ਕਰ।
ਆਹ ਮੈਂ ਤਾਂ ਵੈਸੇ ਵੇਖਣ ਡਿਆ ਸੀ ਵੀ ਤੁਸੀਂ ਥੋੜ੍ਹੇ ਜਿਹੇ ਮੈਨੂੰ ਠੀਕ ਜਿਹੇ ਨਹੀਂ ਲੱਗਣ, ਮੈਂ ਕਿਹਾ ਚੱਲ ਪੁੱਛ ਆਉਂਦਾ।
ਨਹੀਂ ਨਹੀਂ, ਮੈਂ ਠੀਕ ਆ, ਉਦਾਂ ਹੀ ਕੰਮ ਕਰਕੇ ਤੇ ਇੱਥੇ ਬਹਿ ਗਈ ਆ।
ਹਾਂ, ਚਲੋ ਠੀਕ।
ਜਾ ਪੜ੍ਹ ਲੈ ਤੂੰ। ਤੈਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਵੀ ਮੰਮੀ ਚੁੱਪ ਕਰਕੇ ਬੈਠੀ ਆ, ਪਰ ਤੈਨੂੰ ਹੁਣ ਦੱਸਾਂ ਕੀ ਵੀ ਮਾਮੀ ਤੇਰੀ ਉੱਥੇ ਲੜਨ ਡਈ ਮਾਮੇ ਤੇਰੇ ਨਾਲ ਵੀ ਮੱਝ ਨਹੀਂ ਦੇਣੀ।
ਲੈ ਆਹ ਤੇ ਟੈਂਪੂ ਵਾਲੇ ਦਾ ਫੋਨ ਆ ਗਿਆ। ਹੈਲੋ, ਹੋਰ ਭਾ ਕੀ ਹਾਲ ਚਾਲ ਆ? ਅੱਛਾ, ਆ ਗਿਆ ਸਿੱਧਵਾਂ ਅੱਡੇ 'ਚ? ਠੀਕ ਆ ਠੀਕ ਆ। ਉਹ ਏਦਾਂ ਕਰ, ਇੱਥੋਂ ਨਾ ਕਿਸੇ ਨੂੰ ਪੁੱਛ ਲਈ ਵੀ ਲਵਲੀ ਕੇ ਘਰ ਜਾਣਾ ਵਾ। ਆਹੋ, ਉਹ ਆਹੋ ਆ ਭੁੰਬਲੀ ਨੂੰ ਸਿੱਧੀ ਸੜਕ ਜਾਂਦੀ, ਉੱਥੇ ਨਾਲ ਹੀ ਕੋਠੀ ਆਪਣੀ। ਆਹੋ, ਕਿਸੇ ਨੂੰ ਪੁੱਛ ਲੈ ਇੱਥੋਂ, ਉਹਨੇ ਤੈਨੂੰ ਆਪੇ ਘੱਲ ਦੇਣਾ ਵਾ। ਕੋਈ ਨਹੀਂ ਕੋਈ ਨਹੀਂ, ਇੱਥੇ ਹੈਗਾ ਵਾ ਲੱਦਣਾ ਤੇ ਥਾਂ ਲੱਦ ਲਾਂਗੇ, ਕੋਈ ਗੱਲ ਨਹੀਂ। ਆਹੋ, ਪੈਲੀ 'ਚ ਤਾਰ ਲਾਂਗੇ, ਇੱਥੇ ਵਿਹਲੀ ਆ ਲਾਗੇ। ਆ ਜਾ ਆ ਜਾ, ਸਿੱਧਾ ਆ ਜਾ, ਮੈਂ ਗੇਟ ਦੇ ਬਾਹਰ ਖਲੋਣਾ ਵਾ। ਚੱਲ ਠੀਕ ਆ। ਚੱਲ ਮੱਝ ਹੁਣ ਘੱਲ ਦਿੰਨੇ ਆ, ਕਪੱਤ ਤੇ ਘਰ 'ਚ ਪੈਣਾ ਹੀ ਆ। ਮਾਤਾ ਵੀ ਨੀ ਨਾ ਆਖੇ ਲੱਗਣ ਦੀ, ਉਹ ਵੀ ਨੀ ਆਪਣੇ ਘਰ ਵੱਲ ਵੇਖਦੀ। ਹੁਣ ਰੁਪਿੰਦਰ ਵਾ ਤੇ ਉਹ ਸੱਚੀ ਕਹੀਦੀ। ਚੱਲ ਐਤਕੀ ਘਲਾ ਦਿੰਨੇ ਆ, ਹੁਣ ਗਾਂਹ ਤੋਂ ਫਿਰ ਪਰਹੇਜ਼ ਕਰਾਂਗੇ ਜੋ ਵੀ ਕੰਮ ਹੋਊਗਾ ਤੇ। ਯਾਰ ਟੈਂਪੂ ਵਾਲਾ ਜੇ ਆਇਆ ਨਹੀਂ ਆ, ਕਿੰਨਾ ਟਾਈਮ ਹੋ ਗਿਆ ਉਹਨੂੰ ਫੋਨ ਕੀਤੇ। ਚੱਲ ਆ ਜਾਂਦਾ, ਕੀ ਪਤਾ ਜੇ ਪਿੰਡੋਂ ਨਹੀਂ ਫੋਨ ਕਰਨ ਡਿਆ। ਚੱਲ ਏਦਾਂ ਕਰਨਾ, ਭੈਣ ਨੂੰ ਫੋਨ ਲਾ ਕੇ ਨਾ ਦੱਸ ਹੀ ਦਿੰਦਾ। ਨਹੀਂ ਆਉਣ ਲੱਗੀ ਉਹ ਕਹਿੰਦੇ ਮੈਂ ਨਾ ਕਰਦੀ। ਹੈਲੋ ਭੈਣ, ਸਤਿ ਸ੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਲਵਲੀ, ਕੀ ਹਾਲ ਚਾਲ ਆ?
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਹਾਂਜੀ ਠੀਕ ਠਾਕ ਆਪਣਾ ਵੀ। ਕਰਨ ਕਿੱਦਾਂ, ਘਰੇ ਹੀ ਆ?
ਹਾਂ, ਕਰਨ ਤੇ ਘਰੇ ਹੀ ਆ। ਕਿਉਂ, ਕੰਮ ਹੀ ਕੋਈ?
ਉਹ ਕੰਮ ਤੇ ਕੋਈ ਨਹੀਂ, ਉਹ ਨਾ ਮੱਝ ਲੱਦਦੀ ਆ ਇੱਥੋਂ। ਆਉਣ ਲੱਗਾ ਵਾ ਟੈਂਪੂ ਵਾਲਾ ਤੇ ਬਸ ਲੱਦਣ ਲੱਗਾ ਵਾਂ ਮੈਂ।
ਮੱਝ ਲੱਥਦੀ ਆ? ਤੈਨੂੰ ਮੈਂ ਕੱਲ ਕਿਹਾ ਸੀ ਮੱਝ ਰਹਿਣ ਦੇ, ਨਾ ਖਲਾਰੀ।
ਉਹ ਭੈਣ ਕੀ ਕਰੀਏ, ਮਾਤਾ ਨੀ ਅੱਗੇ ਪਾਸੇ ਵੀ ਲੱਗਦੀ। ਉਹ ਕਹਿੰਦੀ ਆ ਘਲਾਉਣੀ ਘਲਾਉਣੀ, ਮੈਂ ਦੱਸ ਕੀ ਕਰਾਂ।
ਫੋਨ ਤੇ ਗੱਲ ਕਰਾ ਦਿੰਦਾ ਨਾ ਮਾੜੀ ਜੀ।
ਉਹ ਚੱਲ ਕੋਈ ਗੱਲ ਨਹੀਂ, ਮੈਂ ਹੁਣ ਘੱਲ ਦੇਣ ਲੱਗਾ ਵਾਂ ਤੇ ਉਹ ਕਰਨ ਨੂੰ ਕਿਹਾ ਘਰੇ ਰਹੀਂ ਤੇ ਲਵਾ ਲਏ ਉੱਥੇ।
ਮੇਰੀ ਗੱਲ ਸੁਣ, ਤੇ ਘਰ ਦੇ ਲੱਗਾ ਵਾ ਤੁਹਾਡੇ ਘਰ ਵਿੱਚ ਬਹੁਤ ਕੰਮ ਹੋਊਗਾ, ਮੈਨੂੰ ਨੀ ਚੰਗਾ ਲੱਗਦਾ, ਤੇਰੇ ਭਾਜੀ ਨੇ ਗੁੱਸੇ ਹੋਣਾ, ਤੂੰ ਰਹਿਣ ਦੇ ਮੱਝ।
ਉਹ ਚੱਲ ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਲੂੰਗਾ ਉਹਨੂੰ, ਫਿਰ ਕੀ ਕਰਨਾ ਵਾ। ਹੁਣ ਮਾਤਾ ਫਿਰ ਮੁੜ ਕੇ ਮੰਜੀ ਤੇ ਪੈ ਗਈ ਤੇ ਫੇਰ ਕੋਲੋਂ ਹੀ ਖਰਚਾ ਲੱਗਣਾ ਵਾ।
ਮੇਰੀ ਗੱਲ ਸੁਣ, ਮੈਂ ਵੀ ਕਦੇ ਸੁਣਨਾ, ਮੈਂ ਮੁੜ ਕੇ ਚੜੇ ਨਾਕਣ ਆਉਣਾ ਵਾ, ਫੇਰ ਕਹਿਣਾ ਵਾ ਵੀ ਇੱਥੇ ਸੱਸ
ਉਹ ਚੱਲ ਹੁਣ ਉਹ ਸੱਦਿਆ ਵਾ ਉਹਨੂੰ, ਮੈਂ ਲੱਦ ਕੇ ਤੇ ਘੱਲ ਦੇਣਾ, ਕੋਈ ਨਹੀਂ ਲੈ ਆਵਾਂਗੇ ਫੇਰ ਮਾੜੀ ਮੋਟੀ। ਨਹੀਂ ਨਹੀਂ, ਹੁਣ ਆ ਚੱਲਿਆ ਵਾ ਉਹ, ਫੇਰ ਮਾਤਾ ਨੇ ਗੁੱਸੇ ਹੋਣਾ ਵਾ ਤੇ ਮੁੜ ਕੇ ਚੱਲ ਕੋਈ ਗੱਲ ਨਹੀਂ। ਉਹ ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਦੱਸਦੀ ਆਪੇ ਹੁਣ ਹਿਸਾਬ ਲੱਗ ਜੇ ਨਾ। ਆ ਤੇ ਕਰਨ ਨੂੰ ਕਹੀਂ ਘਰੇ ਰਹੇ, ਉੱਥੇ ਲਵਾ ਲਿਓ ਫਿਰ ਹੈਂ। ਤੁਹਾਡੇ ਹੈ ਹੀ ਆ ਥਾਂ ਉੱਚਾ ਜਿਹਾ। ਚੰਗਾ ਚੰਗਾ। ਉਹ ਤੇ ਕਹੀ ਜਾਣ ਡਈ ਆ ਵੀ ਨਾ ਘਲਾ ਨਾ ਘਲਾ, ਪਰ ਹੁਣ ਮਾਤਾ ਨੂੰ ਕੌਣ ਸਮਝਾਵੇ? ਮਾਤਾ ਨੇ ਕਹਿਣਾ ਵੀ ਜਾਣ ਕੇ ਨਹੀਂ ਘੱਲਣਾ। ਚੱਲ ਆਉਂਦਾ ਤੇ ਫਿਰ ਲੱਦ ਦਿੰਦਾ।
ਚੱਲ ਯਾਰ, ਝੋਟੀ ਤੇ ਵੈਸੇ ਚੰਗੀ ਜਾਪਦੀ ਆ। ਮਾਮੇ ਉਹਨਾਂ ਨੂੰ ਪਤਾ ਨੀ ਕਾਹਲੀ ਨਹੀਂ ਰੱਖਦੇ। ਚੱਲ ਉੱਥੇ ਜਾ ਕੇ ਬੰਨ ਦਿੰਦਾ ਵਾ, ਮੰਮੀ ਨੂੰ ਵੀ ਦੱਸ ਦਿੰਦਾ। ਚੱਲ ਝੋਟੀ ਤੇ ਬੰਨਤੀ ਆ, ਇੱਥੇ ਚੁਗਦੀ ਰਹੂਗੀ। ਚੱਲ ਮੰਮੀ ਨੂੰ ਬੁਲਾ ਕੇ ਲਿਆਉਂਦਾ ਵਾ ਵੀ ਝੋਟੀ ਲੈਂਤੀ ਆ। ਮੰਮੀ, ਉਹ ਲੈਂਤੀ ਆ ਝੋਟੀ। ਮਾਮੇ ਨੇ ਨਾ ਉਹ ਬੰਦੇ ਨੂੰ ਜਿਹੜਾ ਟੈਂਪੂ ਵਾਲਾ ਉਹਨੂੰ ਕਹਿ ਤਾ ਵੀ ਉੱਥੇ ਖਿਲਾਰ ਦੀ।
ਅੱਛਾ।
ਤੇ ਉਹ ਫਿਰ ਉਹ ਕਹਿੰਦਾ ਮੈਂ ਇੱਥੋਂ ਅੱਗੇ ਨਹੀਂ ਜਾਣਾ। ਫਿਰ ਮੈਂ ਆਹੋ, ਉੱਤਰ ਤੇ ਸੌਖੀ ਗਈ ਸੀ, ਫਿਰ ਮੈਨੂੰ ਉੱਥੋਂ ਤੋਲ ਕੇ ਲਿਆਉਣੀ ਪਈ ਬੰਬੀ ਆਪਣੇ ਕੋਲ।
ਉੱਤਰ ਗਈ ਸੀ, ਸੌਖੀ ਉੱਤਰ ਗਈ ਸੀ? ਅੱਛਾ। ਚੱਲ ਕੋਈ ਗੱਲ ਨੀ, ਉੱਥੇ ਹੈਗਾ ਨਾ ਵਾਹਵਾ ਥਾਂ ਵਧੀਆ ਬਣਿਆ, ਉੱਥੇ ਉੱਤਰ ਜਾਂਦੀ ਆ।
ਹਾਂ, ਨਾਲੇ ਹੁਣ ਚੁੱਕ ਚੁੱਕ ਲਊਗੀ ਇੱਥੇ।
ਚੱਲ ਪੁੱਤ, ਹੁਣ ਇਹ ਆ ਵੀ ਟਾਈਮ ਨਾਲ ਪੱਠੇ ਪੁੱਠੇ ਪਾ ਦਿਆ ਕਰੀ। ਪਿਓ ਤੇਰਾ ਤੇ ਜਿਉਂ ਸਵੇਰ ਤੋਂ ਜਾਂਦਾ, ਉਹਨੇ ਵਿਚਾਰੇ ਨੇ ਤੇ ਸ਼ਾਮਾਂ ਨੂੰ ਆਉਣਾ ਹੁੰਦਾ ਵਾ।
ਇਹ ਤੇ ਗੱਲ ਹੈ। ਚਲੋ ਕੋਈ ਗੱਲ ਨਹੀਂ, ਪੱਠੇ ਪੁੱਠੇ ਮੈਂ ਪਾ ਦਿੰਦਾ ਵਾਂ ਤੇ ਮੈਂ ਹੁਣ ਖੇਡਣ ਚੱਲਾਂ ਜੇ, ਤੁਸੀਂ ਪਾਪਾ ਆਉਂਦੇ ਤੇ ਉਹਨਾਂ ਨੂੰ ਦੱਸ ਦਿਓ।
ਮੇਰੀ ਗੱਲ ਸੁਣ ਹਾਂ, ਗਵਾਂਢੀਆਂ ਦੇ ਇੰਨੇ ਕੁ ਪੱਠੇ ਵੱਢ ਲਿਆ ਮੇਰਾ ਪੁੱਤ, ਤੇ ਤੂੜੀ ਹੈਗੀ ਯਾਰ, ਲਾ ਕੇ ਪਾ ਦਾਂਗੇ।
ਕੋਈ ਗੱਲ ਨਹੀਂ ਮੰਮੀ, ਗਵਾਂਢੀ ਘਰੇ ਹੀ ਆ ਹੁਣ, ਜਦੋਂ ਜਾਂਦੇ ਨੇ ਉਰੇ ਪਰੇ।
ਹਾਂ। ਹਾਂ, ਤੇ ਲੈ ਦੱਸ, ਅਸੀਂ ਚੋਰੀ ਲਿਆਉਣੀ?
ਮੰਮੀ, ਏਦਾਂ ਕਰਦਾ ਵਾਂ, ਜਦੋਂ ਮੈਂ ਖੇਡ ਕੇ ਆਉਣਾ ਨਾ, ਉਹਨਾਂ ਦੇ ਮੁੰਡੇ ਨੂੰ ਮੈਂ ਪੁੱਛ ਲੂੰਗਾ, ਫਿਰ ਇੱਕ ਪੰਡ ਵੱਢ ਲਿਆਉਂਗਾ, 3-4 ਦਿਨ ਲੰਘ ਜਾਣੇ ਸਾਡੇ।
ਇਹ ਨਾ ਹੋਵੇ ਵੀ ਅੱਧੀ ਰਾਤ ਨਾ ਆਵੇਂ ਤੇ ਇਸ ਕੰਮ ਦਾ ਚੇਤਾ ਭੁਲਾ ਲੈ ਹੁਣ।
ਉਹ ਨਹੀਂ ਨਹੀਂ, ਹੁਣ ਮੈਨੂੰ ਯਾਦ ਰਹਿਣਾ ਵਾ, ਕੋਈ ਗੱਲ ਨਹੀਂ।
ਇਹ ਜ਼ਿੰਮੇਵਾਰੀ ਤੇਰੀ ਓ, ਪੱਠੇ ਲੈ ਕੇ ਆਉਣਾ ਈ।
ਕੋਈ ਗੱਲ ਨਹੀਂ, ਓਏ ਮੈਂ ਪੁੱਛ ਲੂੰਗਾ ਗਵਾਂਢੀਆਂ ਦੇ ਮੁੰਡੇ ਨੂੰ। ਨਹੀਂ, ਤੁਸੀਂ ਨਾ ਟੈਨਸ਼ਨ ਨਾ ਲਓ, ਜਦੋਂ ਮੈਂ ਆਉਣਾ ਨਾ ਖੇਡ ਕੇ ਤੇ ਮੈਂ ਉਦੋਂ ਲੈ ਆਉਂਗਾ ਪੰਡ ਇੱਕ।
ਚੱਲ ਛੇਤੀ ਆ ਜੀ ਫਿਰ, ਅੱਧੀ ਰਾਤ ਨਾ ਘਰ ਆਈ।
ਹਾਂ, ਚਲੋ ਠੀਕ।
ਤੂੰ ਤੇ ਪੰਡ ਲੈ ਆਵੇਂਗਾ ਤੇ ਮੈਨੂੰ ਤਾਂ ਫਿਕਰ ਹੋਰ ਪਿਆ ਵਾ ਵੀ ਮੱਝ ਤੇ ਘਰ ਆ ਗਈ ਆ, ਉੱਥੇ ਭਾਵੇਂ ਕਪੱਤ ਪਿਆ ਹੋਵੇ, ਉਹ ਰੋਟੀ ਖਣੋਂ ਵੀ ਬੈਠੇ ਹੋਣ। ਨਾ ਤੇ ਮੈਂ ਫੋਨ ਕਰਨ ਜੋਗੀ ਆ, ਕੀ ਕਹੂੰਗੀ ਫੋਨ ਕਰਕੇ, ਕੀ ਪੁੱਛੂੰਗੀ, ਕੀ ਕਰਾਂ ਮੈਂ? ਚੱਲ ਨਾ ਦੋ ਚੌਂ ਦਿਨਾਂ ਤੱਕ ਨਾ ਮੈਂ ਜਾਂਦੀ ਆ, ਭਲਾ ਵੇਖੂੰਗੀ ਫਿਰ ਰੁਪਿੰਦਰ ਕਿਸ ਮੂੰਹ ਬੋਲਦੀ ਆ, ਭਲਾ ਘਰ ਵਿੱਚ ਲੜਾਈ ਪਾਈ ਆ, ਮਾਤਾ ਨਾਲ ਕੋਈ ਗੱਲਬਾਤ ਕੀਤੀ ਆ ਕਿ ਠੰਡ ਸੰਧਾ ਲਾਈ ਆ। ਮੈਂ ਤਾਂ ਕਿਹਾ ਵੀ ਸੀ ਵੀ ਰਹਿਣ ਦੇ।
ਆਹ ਕਿੱਥੋਂ ਆ ਗਈ ਆ? ਰਮਨ ਤੇ ਕਹਿੰਦੀ ਸੀ ਮੈਂ ਜਵਾਬ ਦੇਤਾ, ਹੁਣ ਨਹੀਂ ਨਾ ਲਿਆਇਓ ਤੁਸੀਂ, ਤੇ ਫੇਰ ਛੱਡ ਗਏ ਆ। ਪੁੱਛਦਾ ਮੈਨੂੰ ਰਮਨ।
ਹਾਂਜੀ।
ਓਏ ਆ ਗੱਲ ਸੁਣ ਮੇਰੀ।
ਆ ਗਈ ਜੇ।
ਤੂੰ ਤਾਂ ਮੈਨੂੰ ਕਹਿੰਦੀ ਸੀ ਵੀ ਮੱਝ ਮੈਂ ਕਿਹਾ ਤੂੰ ਮਨਾ ਕਰਤਾ ਉਹਨਾਂ ਨੂੰ।
ਮੈਂ ਤਾਂ ਮਨਾ ਕੀਤਾ ਸੀ ਤੇ ਲਵਲੀ ਦਾ ਫੋਨ ਆ ਗਿਆ ਅੱਜ।
ਹਾਂ।
ਤਾਂ ਆਂਦਾ ਸੀ ਭੈਣ ਮੈਂ ਲੱਦਤੀ ਆ ਮੱਝ ਟੈਂਪੂ ਤੇ, ਤੇ ਕਰਨ ਘਰੇ ਹੀ ਆ। ਮੈਂ ਕਿਹਾ ਕਰਨ ਤੇ ਘਰੇ ਹੀ ਆ ਭਾਜੀ। ਮੈਂ ਕਿਹਾ ਭਾਜੀ ਤੇਰੇ ਕੰਮ ਤੇ ਗਏ ਆ। ਇਹ ਮੈਂ ਕਲਾ ਦੇ ਲੱਗਾ ਮੱਝ ਤੇ ਲਵਾ ਲਿਓ। ਤੇ ਮੈਂ ਕਿਹਾ ਤੇਰੇ ਭਾਜੀ ਨੇ ਗੁੱਸੇ ਹੋਣਾ ਵਾ, ਮੈਂ ਤਾਂ ਤੈਨੂੰ ਮਨਾ ਕੀਤਾ ਸੀ। ਇਹ ਨਹੀਂ ਨਹੀਂ ਹੁਣ ਤੈਨੂੰ ਕਿਹਾ ਵਾ ਤੇ ਮੈਂ ਕਲਾ ਦੇ ਲੱਗਾ ਵਾ। ਤੇ ਮੈਂ ਫਿਰ ਉਹਨੂੰ ਕੀ ਆਂਦੀ?
ਤੈਨੂੰ ਮੈਂ ਕਿਹਾ ਸੀ ਨਾ ਕਿ ਉਹਨਾਂ ਦੇ ਭਾਵੇਂ ਘਰ ਕਪੱਤ ਪਿਆ ਹੋਏ।
ਉਹ ਨਹੀਂ ਕਪੱਤ ਪਿਆ ਹੁੰਦਾ, ਕਪੱਤ ਪਿਆ ਹੁੰਦਾ ਤਾਂ ਉਹਨੇ ਘਲਾਉਣੀ ਨਹੀਂ ਸੀ।
ਰਮਨ ਤੂੰ ਬਹੁਤ ਗਲਤੀ ਕੀਤੀ ਹੈ, ਨਹੀਂ ਮੰਗਾਉਣੀ। ਆਪਣਾ ਬੜਾ ਵਧੀਆ ਸਰਨ ਡਿਆ ਸੀ, 2 ਕਿਲੋ ਦੁੱਧ ਲਿਆਈਦਾ ਤਾਂ ਬੜਾ ਟਾਈਮ ਵਧੀਆ ਲੰਘ ਜਾਂਦਾ।
ਤੇ ਮੈਂ ਤਾਂ ਕਿਹਾ ਸੀ ਉਹਨੂੰ, ਮੈਂ ਕਿਹੜੀ ਜ਼ਬਰਦਸਤੀ ਕੀਤੀ ਵੀ ਮੱਝ ਘਲਾਈ ਘਲਾ। ਉਹਨੇ ਹੀ ਮੈਨੂੰ ਫੋਨ ਕੀਤਾ, ਭਾਵੇਂ ਫੋਨ ਚੈੱਕ ਕਰ ਲਓ ਤੁਸੀਂ। ਮੈਂ ਤਾਂ ਸਗੋਂ ਆਪ ਕਹਿਣ ਡਈ ਆ ਵੀ ਇਹਨਾਂ ਨੇ ਵੀ ਕੰਮ ਤੇ ਜਾ ਕੇ ਤੇ ਆਣ ਕੇ ਪੱਠੇ ਪਾਉਣੇ ਔਖੇ ਹੁੰਦੇ ਆ। ਕਰਨ ਵੀ ਸਕੂਲ ਜਾਂਦਾ ਵਾ ਤੇ ਜੇ ਪੱਠਿਆਂ ਵੱਲ ਧਿਆਨ ਹੋ ਗਿਆ ਤਾਂ ਮੁੜ ਕੇ ਉਹਨੇ ਪੜ੍ਹਨਾ ਨੀਗਾ।
ਚੱਲ ਵੇਖ ਲੈ, ਤੂੰ ਮਰਜ਼ੀ ਆਪਣੀਆਂ ਕਰ, ਤੈਨੂੰ ਮੈਂ ਬੜਾ ਸਮਝਾ ਕੇ ਵੇਖ ਲਿਆ।
ਦੱਸ ਮੈਂ ਕੀ ਕਰਾਂ? ਮੈਂ ਤਾਂ ਲਵਲੀ ਨੂੰ ਕਿਹਾ ਸੀ, ਉਹਨੇ ਜ਼ਬਰਦਸਤੀ ਘੱਲਤੀ ਆ। ਇਹ ਹੁਣ ਮੇਰੇ ਦੁਆਲੇ ਹੋਈ ਜਾਣ ਡੇ ਆ, ਤੂੰ ਮੰਗਾਈ ਆ, ਤੂੰ ਮੰਗਾਈ ਆ। ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਚੱਲ ਜੋ ਹੋਊ ਵੇਖੀ ਜਾਊ, ਹੁਣ ਮੈਂ ਕੀ ਕਰਾਂ, ਫਾਹ ਲੈ ਲਾਂ ਮੈਂ?
ਰੁਪਿੰਦਰ, ਉਹ ਯਾਰ ਲਿਆ ਰੋਟੀ ਪਾਣੀ, ਭੁੱਖ ਲੱਗੀ ਆ।
ਆ ਗਈ ਜੇ। ਹਾਂਜੀ, ਦੱਸੋ ਬੁਲਾਉਂਦੇ
ਉਹ ਯਾਰ ਭੁੱਖ ਲੱਗੀ ਆ ਯਾਰ, ਰੋਟੀਆਂ ਲਿਆ ਦੋ।
ਨਾ। ਰੋਟੀ ਵਾਰੀ ਹੁਣ ਤੁਸੀਂ ਮੇਰੇ ਵੱਲ ਆ ਗਏ ਆ ਤੇ ਮੰਮੀ ਨੂੰ ਕਹਿਣਾ ਸੀ ਨਾ ਪਕਾ ਦਿੰਦੇ, ਸਲਾਹਾਂ ਦੇਣ ਵਾਲੇ ਤਾਂ ਬੜੇ ਹੈਗੇ ਆ ਉਹ।
ਉਹ ਯਾਰ ਉਹ ਇੰਨੇ ਜੋਗੀ ਹੁੰਦੀ ਤੇ ਫਿਰ ਮੈਂ ਵਿਆਹ ਕਾਹਲੀ ਕਰਾਉਣਾ ਸੀ?
ਤੇ ਉਹਨਾਂ ਦੀਆਂ ਗੱਲਾਂ ਮੰਨਣ ਨੂੰ ਤੁਸੀਂ ਤਿਆਰ ਹੈਗੇ ਆ, ਜਿੱਦਾਂ ਕਹਿੰਦੀ ਬਸ ਉਦਾਂ ਕਰੀ ਜਾਂਦੇ ਆ। ਦੇ ਆਏ ਨਾ ਮੱਝ ਹੁਣ।
ਉਹ ਯਾਰ ਮੈਂ ਤੇ ਉਹਨੂੰ ਬਥੇਰਾ ਸਮਝਾਇਆ ਸੀ, ਉਹ ਕਹਿੰਦੀ ਵੀ ਘੱਲਣੀ ਘੱਲਣੀ ਆ ਉੱਥੇ।
ਹੁਣ ਹੌਸਲਾ ਹੋ ਗਿਆ ਹੋਣਾ ਆ।
ਤੇ ਹੁਣ ਮੇਰਾ ਕੀ ਕਸੂਰ ਵਾ?
ਘੱਲਣੀ ਘੱਲਣੀ ਆ ਬਸ। ਇਹ ਦੱਸ ਕਿੱਦਾਂ ਦੀ ਜਿੱਦ ਹੋਈ ਭਲਾ ਘੱਲਣੀ ਘੱਲਣੀ, ਆਪਣੇ ਘਰ ਵੱਲ ਨਹੀਂ ਵੇਖਣਾ ਹੈਗਾ।
ਉਹ ਚੱਲ ਕੋਈ ਗੱਲ ਨਹੀਂ, ਗਾਂਹ ਤਾਂ ਹੁਣ ਨਹੀਂ ਕੋਈ ਚੀਜ਼ ਦਿੰਦੇ ਤੁਹਾਨੂੰ।
ਜਾਓ ਨਾਲੇ ਉਹ ਫੜੋ ਡੱਬਾ ਉੱਥੋਂ ਤੇ ਦੁੱਧ ਲੈ ਕੇ ਆਓ, ਕਿਲੋ ਹੈ ਨਹੀਂ ਘਰ ਦੁੱਧ ਕੋਈ ਵੀ।
ਚੱਲ ਕੋਈ ਨਹੀਂ, ਮੈਂ ਲਿਆ ਦੇਣਾ ਰੋਟੀ ਤੇ ਲਿਆ।
ਰੋਟੀ ਲਿਆ ਤੇ।
ਤੇ ਉਹ ਮੰਨਣ ਨਹੀਂ ਡਈ, ਹੁਣ ਮੈਂ ਦੱਸ ਕੀ ਕਰਦਾ?
ਜਿੱਦਾਂ ਬਸ ਮਾਤਾ ਕਹਿੰਦੀ ਉਦਾਂ ਹੀ ਬਸ ਤੁਸੀਂ ਕਰੀ ਜਾਂਦੇ ਆ। ਸਲਾਹਾਂ ਦੇਣ ਨੂੰ ਮਾਤਾ ਹੈਗੀ ਆ ਤੇ ਕੰਮ ਕਰਨ ਨੂੰ ਨਹੀਂ ਹੈਗੀ।
ਉਹ ਮੈਂ ਤੇ ਕੁੜੀ ਨੂੰ ਵੀ ਫੋਨ ਕੀਤਾ ਸੀ, ਉਹ ਕਹਿਣ ਡਈ ਸੀ ਨਾ ਘੱਲੋ, ਤੁਹਾਡੇ ਘਰ ਕਪੱਤ ਪੈ ਜਾਣਾ। ਉਹਨੇ ਵਿਚਾਰੀ ਨੂੰ ਥੋੜਾ ਕਿਹਾ ਵੀ ਘੱਲ ਹੀ ਘੱਲ ਤੂੰ।
ਚਲੋ ਕੋਈ ਨਹੀਂ, ਹੁਣ ਚਲ ਗਈ, ਹੁਣ ਭਾਵੇਂ ਉਹ ਨਹੀਂ ਕਹਿੰਦੀ ਨਾ ਕਹਿੰਦੀ ਹੋਵੇ, ਮੈਨੂੰ ਕੀ ਪਤਾ, ਮੈਂ ਕਿਹੜੀ ਉੱਥੇ ਵੇਖਣ ਗਈ ਆ ਵੀ ਕਹਿੰਦੀ ਕਿ ਨਹੀਂ ਕਹਿੰਦੀ। ਏਦਾਂ ਕਰੋ ਵੀ ਉਹ ਖਾ ਕੇ ਰੋਟੀ ਨਾ ਤੇ ਜਾ ਕੇ ਤੇ ਉਹ ਲੈ ਕੇ ਆਓ ਦੁੱਧ, 2 ਕਿਲੋ ਲੈ ਆਇਓ, ਹੁਣ ਸਵੇਰ ਦਾ ਟਾਈਮ। ਮੇਰੀ ਗੱਲ ਸੁਣੋ, ਮੰਮੀ ਨੂੰ ਕਹਿ ਦਿਓ ਕਿ ਆਪੇ ਪਾ ਕੇ ਤੁਹਾਨੂੰ ਦੇ ਦਿੰਦੇ ਆ।
ਤੇ ਤੂੰ ਪਾ ਕੇ ਦੇ ਦੇ ਆ, ਫਿਰ ਕਿਹੜੀ ਆਖਰ ਆ ਜਾਣੀ ਆ?
ਨਾ ਸਲਾਹਾਂ ਦੇਣ ਨੂੰ ਉਹ ਚੰਗੇ ਭਲੇ ਆ ਵੀ ਲਵਲੀ ਆਹ ਕਰ ਲਾ, ਏਦਾਂ ਕਰ ਲਾ, ਨਾਲੇ ਫਿਰਨ ਨੂੰ ਵੀ ਚੰਗੇ ਭਲੇ ਆ, ਕਦੀ ਕਿਸੇ ਘਰ ਕਦੀ ਕਿਸੇ ਘਰ, ਤੇ ਘਰ ਹੀ ਪਤਾ ਨਹੀਂ ਕਿਉਂ ਏਦਾਂ ਕਰਦੇ ਆ। ਖਰੇ ਮੇਰੇ ਕਰਮਾਂ 'ਚ ਸਲਾਹ ਵਾ ਇਹ।
ਉਹ ਚੱਲ ਬਹੁਤਾ ਉੱਚੀ ਨਾ ਬੋਲ, ਬਾਹਰ ਬੈਠੀ ਆ, ਉਹਨੇ ਫੇਰ ਆ ਜਾਣਾ ਅੰਦਰ, ਉਹਨੇ ਕਹਿਣਾ ਪਤਾ ਨਹੀਂ ਕਿਉਂ ਬੋਲਣ ਡਈ ਆ।
ਮੈਂ ਤਾਂ ਸਗੋਂ ਉਹਨਾਂ ਦੀ ਚੁੱਪ ਹੀ ਕੀਤੀ ਆ ਵੀ ਚੱਲ ਕੋਈ ਗੱਲ ਨਹੀਂ, ਕੀ ਬੋਲਣਾ ਵਾ। ਪਰ ਬੋਲਣ ਤੁਸੀਂ ਆਪ ਲਾ ਲਿਆ, ਜਿਹੜਾ ਕੰਮ ਨਹੀਂ ਤੁਸੀਂ ਆਪਣੀ ਮਰਜ਼ੀ ਨਾਲ ਕਰਦੇ। ਮੈਨੂੰ ਤਾਂ ਕੋਈ ਗਿਣਦੇ ਨਹੀਂ ਵੀ ਘਰ ਦੇ ਵਿੱਚ ਹੈਗੀ ਕਿ ਨਹੀਂ ਹੈਗੀ।
ਉਹ ਯਾਰ ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਮੱਝ ਘੱਲਣੀ ਆ ਉੱਥੇ, ਹੋਰ ਦੱਸ ਦੇ ਫਿਰ।
ਉਹ ਤਾਂ ਹੁਣ ਦੱਸਿਆ ਵਾ ਮਜਬੂਰੀ ਨੂੰ, ਉਹ ਕਿਤੇ ਮੈਂ ਸੁਣ ਲਿਆ ਵਾ ਉੱਥੇ ਤੇ ਨਾਲ ਲਿਆ, ਉਦਾਂ ਕਿੱਥੋਂ ਲੈਣਾ ਸੀ?
ਉਹ ਯਾਰ ਪਹਿਲਾਂ ਫੋਨ ਤੇ ਗੱਲ ਕੀਤੀ ਆ, ਮੈਂ ਕਿਹੜੀ ਉਦੋਂ ਘੱਲਤੀ ਸੀ।
ਜੇ ਪਹਿਲਾਂ ਸੋਨੇ ਦੀਆਂ ਚੀਜ਼ਾਂ ਦਿੱਤੀਆਂ ਵਾ ਤਾਂ ਮਾਤਾ ਨੇ ਹੱਥ ਦੇ ਵਿੱਚ ਆਉਂ ਕਰਕੇ ਉਹਦੇ ਘੁੱਟ ਕੇ ਤੇ ਦੇ ਦੇਣੀਆਂ, ਕਿਤੇ ਪੁੱਛਿਆ ਨਹੀਂ ਵੀ ਚਾਹੇ ਰੁਪਿੰਦਰ ਆ ਚੀਜ਼ ਦੇ ਦਾ ਚਾਹੇ ਨਾ ਦੇਵਾਂ ਚਾਹੇ ਕਿੱਦਾਂ ਵਾ। ਸਲਾਹ ਲੈਣੀ ਨਹੀਂ ਕੋਈ, ਫਿਰ ਕਹਿਣਾ ਕੱਲ ਨੂੰ ਵੀ ਨਹੁੰਆਂ ਨਹੀਂ ਚੰਗੀਆਂ ਹੈਗੀਆਂ ਤੇ ਨਹੁੰਆਂ ਨੇ ਫਿਰ ਬੋਲਣਾ ਹੀ ਆ।
ਉਹ ਭਰਾ ਚੰਗਾ ਨਹੀਂ ਗਾਂਹ ਤੋਂ ਕੁਛ ਵੀ ਦਿੰਦੇ, ਹੋਰ ਦੱਸ ਕੀ ਆਨੀ ਆ?
ਗੱਲ ਦੇਣ ਦੀ ਨਹੀਂ ਹੈਗੀ, ਮੈਂ ਕਹਿੰਦੀ ਆ ਵੀ ਦਓ, ਮੇਰੇ ਵੱਲੋਂ ਭਾਵੇਂ ਸਭ ਕੁਝ ਦੇ ਆਵੋ, ਪਰ ਇਹ ਵੀ ਬੰਦਾ ਘਰ ਦੇ ਵਿੱਚ ਸਲਾਹ ਤੇ ਕਰੇ। ਜੇ ਮੈਂ ਗੱਲ ਸੁਣ ਲੈਂਦੀ ਆ ਤੇ ਮੈਨੂੰ ਪਤਾ ਲੱਗ ਜਾਂਦਾ ਵਾ ਵੀ ਆਹ ਕੰਮ ਹੋਣ ਲੱਗਾ ਵਾ, ਤੇ ਜੇ ਮੈਂ ਨਾ ਸੁਣਾ ਤੇ ਕੋਈ ਪਤਾ ਹੀ ਨਹੀਂ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਆਖਰੀ ਵਾਰੀ ਦੇਤਾ ਉਹਨਾਂ ਨੂੰ ਜੋ ਦੇਤਾ ਵਾ, ਹੁਣ ਗਾਂਹ ਤੋਂ ਸਲਾਹ ਨਹੀਂ ਦਵਾਂਗੇ।
ਏਦਾਂ ਫਿਰ ਮੇਰੇ ਮਨ ਦੇ ਵਿੱਚ ਵੀ ਆਉਂਦਾ ਵੀ ਕੀ ਮੈਂ ਇਹ ਘਰ ਦੇ ਵਿੱਚ ਕੋਈ ਹੈ ਹੀ ਨਹੀਂ ਆ।
ਉਹ ਚੱਲ ਰੋਟੀ ਤੇ ਦੇ ਯਾਰ ਬੁਰਕੀ ਲਿਆ ਕੇ। ਦੱਸ ਮੈਂ ਹੀ ਕਦੀ ਚਲ ਗਈ ਆ, ਘਰ ਚ ਤੇ ਕਪੱਤ ਪੈ ਗਿਆ। ਆ ਮਾਈ ਵੀ ਨਾ ਸਾਡੀ ਕਿਸੇ ਪਾਸੇ ਲੱਗਦੀ ਨਹੀਂ। ਮੈਂ ਆਖਿਆ ਵੀ ਰਹਿਣ ਦੇ ਰਹਿਣ ਦੇ, ਤੇ ਨਹੀਂ ਉਹਦੇ ਨਾਂ ਦੀ ਰੱਖੀ ਆ, ਉਹਦੇ ਨਾਂ ਦੀ ਰੱਖੀ ਆ, ਰੱਖੀ ਆ ਤੇ ਹੁਣ ਚਲ ਗਈ ਆ ਤੇ ਹੁਣ ਘਰ ਚ ਕਪੱਤ ਪੈ ਗਿਆ ਵਾ ਤੇ ਆਪ ਫੇਰ ਰਮਾਨ ਨਾਲ ਬੈਠੀ ਆ ਬਾਹਰ।
ਮੇਰੀ ਗੱਲ ਸੁਣੋ ਤਾਂ ਉੱਠੋ ਹਾਂ ਜਰੀ ਕੁ।
ਹਾਂ ਰਮਨ, ਕੰਮ ਹੀ ਕੋਈ?
ਆਹੋ ਕੰਮ ਹੀ ਤਾਂ ਹੀ ਆਈ ਆ। ਅੱਜ ਤੁਸੀਂ ਟਾਈਮ ਨਾਲ ਆ ਗਏ ਜੀ, ਤੇ ਜੇ ਦਿਨ ਵੀ ਕਿੰਨਾ ਵਾ, ਤੇ ਜਾਓ ਹਾਂ ਇੱਕ ਪੱਠਿਆਂ ਦੀ ਪੰਡ ਲੈ ਆਓ ਮੱਝ ਵਾਸਤੇ।
ਰਮਨ, ਮੈਂ ਤੈਨੂੰ ਪਹਿਲੋਂ ਗੱਲ ਇਹ ਦੱਸੀ ਕਿ ਨਹੀਂ ਦੱਸੀ ਵੀ ਰਮਨ, ਜੇ ਤੂੰ ਆਖੇ ਨਾ ਵੀ ਪੱਠੇ ਡਿਊਟੀ ਤੋਂ ਆਣ ਕੇ ਤੇ ਮੇਰੇ ਕੋਲ ਨਹੀਂ ਲਿਆਂਦੇ ਜਾਣੇ, 12 ਘੰਟੇ ਤੇ ਮੈਂ ਉੱਥੇ ਲਾ ਕੇ ਆਇਆ, ਸਾਰਾ ਦਿਨ ਏਦਾਂ ਖਿਲਾਰ ਛੱਡਦੇ ਹੋ।
ਚੱਲ ਖਲਾਰ ਛੱਡ ਦੇ ਤੇ ਇਹ ਵੀ ਤਾਂ ਘਰ ਦਾ ਹੀ ਕੰਮ ਵਾ, ਹੁਣ ਕੌਣ ਜਾਵੇ?
ਮੈਂ ਤਾਂ ਨਹੀਂ ਜਾਣਾ, ਜੇ ਕਰਨ ਜਾਂਦਾ ਤਾਂ ਉਹਨੂੰ ਘਲਾ ਲਾ।
ਕਰਨ ਨੂੰ ਕਿਹਾ, ਤੂੰ ਆਂਦਾ ਵੀ ਮੈਂ ਖੇਡ ਆਵਾਂ, ਆਉਂਦਿਆਂ ਲੈ ਆਉਂਗਾ। ਮੈਨੂੰ ਪਤਾ ਨਾ ਉਹਨੇ ਅੱਧੀ ਰਾਤ ਨੂੰ ਆਉਣਾ ਵਾ, ਫੇਰ ਨੀ ਪੱਠੇ ਲਿਆਉਣੇ। ਤੇ ਜੇ ਹੁਣ ਉਹਨਾਂ ਘਲਾ ਹੀ ਦਿੱਤੀ ਤਾਂ ਉਹਨਾਂ ਪਾਉਣਾ ਤਾਂ ਕੁਛ ਹੈਗਾ ਕਿ ਨਹੀਂ?
ਮੈਂ ਫਿਰ ਸਵੇਰੇ ਲਾਉਂਗਾ, ਹੁਣ ਨਹੀਂ ਮੇਰੇ ਕੋਲ ਜਾਇਆ ਜਾਣਾ।
ਤੁਹਾਡੇ ਵਾਲੀ ਤਾਂ ਹੱਦ ਹੋਈ ਆ। ਅਜੇ ਤਾਂ ਦੁਪਹਿਰ ਵਾ, ਵੇਖੋ ਕਿੰਨਾ ਦਿਨ ਵਾ ਤੇ ਕਿੰਨਾ ਕੁ ਚਿਰ ਲੱਗਣਾ ਇੱਕ ਪੰਡ ਵੱਢਦੇ ਆ। ਹੱਦ ਹੋ ਗਈ ਤੁਹਾਡੇ ਵਾਲੀ।
ਮੈਂ ਰਮਨ ਤੈਨੂੰ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਵੀ ਰਮਨ ਇਹ ਕੰਮ ਨਾ ਕਰੀ ਨਾ ਕਰੀ, ਮੈਨੂੰ ਪਤਾ ਸੀ।
ਉਹ ਮੈਂ ਤਾਂ ਉਹਨੂੰ ਮਨਾ ਕੀਤਾ ਸੀ, ਜੇ ਉਹਨੇ ਘੱਲ ਹੀ ਦਿੱਤੀ ਆ ਤੇ ਹੁਣ ਫੇਰ ਉਹਨੂੰ ਪਾਉਣਾ ਹੀ ਕੱਖ ਨੀਗਾ।
ਆਣ ਕੇ ਸਰਾਣੇ ਪੈ ਗਈ, 10 ਮਿੰਟ ਰਮਾਨ ਕਰਨਾ ਸੀ, ਰੌਲਾ ਪਾਈ ਜਾਂਦੀ।
ਆ ਤੇ ਨਾ ਮੱਝ ਉਹਨੇ ਘਲਾਤੀ ਤੇ ਸਿਆਪਾ ਹੀ ਪਾ ਲਿਆ ਵਾ। ਨਾਲੇ ਤਾਂ ਉਹਨਾਂ ਦੇ ਘਰ ਕਪੱਤ ਪਿਆ ਵਾ ਤੇ ਨਾਲੇ ਇੱਥੇ ਪਿਆ ਵਾ। ਇੰਨਾ ਨੀ ਪਤਾ ਵੀ ਚੱਲ ਆ ਗਈ ਆ ਤੇ ਕੋਈ ਗੱਲ ਨੀ, ਮੈਂ ਲੈ ਆਉਣਾ ਪੱਠੇ। ਹੋਰ ਮੈਨੂੰ ਖਿਜਾਉਣ ਡਏ ਆ, ਕਿਹਨੂੰ ਮੈਂ ਕਵਾਂ ਵੀ ਪੱਠੇ ਲਿਆ।
ਮੇਰਾ ਇੱਕ ਇਰਾਦਾ ਵਾ ਵੀ ਲਵਲੀ ਨੂੰ ਕਹਾਂ ਵੀ ਲੈ ਹੀ ਜਾ, ਇਹ ਨੀ ਕਪੱਤ ਮੁੱਕਣਾ। ਮੁੰਡੇ ਨੇ ਕਹਿਣਾ ਮੈਂ ਨਹੀਂ ਪਾਉਣੇ, ਪਿਓ ਨੇ ਕਹਿਣਾ ਮੈਂ ਨਹੀਂ ਪਾਉਣੇ, ਤੇ ਮੈਂ ਕਿੱਥੇ ਫਾਹੇ ਲੱਗਾ? ਪੱਠੇ ਮੈਂ ਵੱਢਦੀ ਫਿਰਾਂ, ਹੱਦ ਹੋ ਗਈ ਇਹਨਾਂ ਵਾਲੀ। ਕੰਮ ਕਰਨ ਨੂੰ ਵੀ ਨਾ ਇਹਨਾਂ ਦਾ ਜੀ ਨਹੀਂ ਕਰਦਾ। ਦੱਸ ਇਹ ਕਿੰਨਾ ਕੰਮ ਆ? ਹਾਏ, ਹੁਣ ਕਿਹਦਾ ਫੋਨ ਆ ਗਿਆ ਵਾ? ਭੈਣ ਜੀ ਦਾ ਫੋਨ ਵਾ ਇਹ ਤੇ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਹਾਂਜੀ, ਹੋਰ ਭਾਜੀ ਠੀਕ ਆ? ਬੱਚੇ ਠੀਕ ਆ? ਹਾਂਜੀ, ਅਸੀਂ ਵੀ ਠੀਕ ਠਾਕ, ਵਧੀਆ। ਆਹ ਕਰਨ ਖੇਡਣ ਗਿਆ ਜਰੀ ਕੁ। ਆਹ ਇਹ ਵੇਲੇ ਨਿਆਣੇ ਸਕੂਲੋਂ ਆਏ ਹੁੰਦੇ ਆ, ਘੜੀ ਕੁ ਹੁੰਦਾ ਵੀ ਖੇਡ ਕੇ ਆਈਏ ਬਾਹਰੋਂ, ਫਿਰ ਤੁਰ ਕੇ ਆਈਏ। ਹਾਂਜੀ, ਇਹ ਵੀ ਆ ਗਏ ਸੀ ਕੰਮ ਤੋਂ ਅੱਜ ਟਾਈਮ ਨਾਲ ਹੀ ਛੁੱਟੀ ਹੋ ਗਈ। ਕਿੰਨਾ ਚਿਰ ਹੋ ਗਿਆ ਤੁਸੀਂ ਆਏ ਨੀ, ਫੇਰਾ ਮਾਰਨਾ ਸੀ। ਅੱਛਾ, ਆਹੋ ਘਰਾਂ ਦੇ ਕੰਮ ਤੇ ਇਦਾਂ ਹੀ ਰਹਿੰਦੇ ਆ ਤੇ ਕਰਨਾ ਕੁਰਨਾ ਕੀ ਜੇ। ਲਵਲੀ ਨੇ ਮੱਝ ਘਲਾਤੀ ਆ, ਖਿਜਣ ਡਏ ਸੀ ਮੇਰੇ ਨਾਲ ਵੀ ਤੂੰ ਮੱਝ ਲੈ ਆਈ ਆ ਤੇ ਪੱਠੇ ਮੇਰੇ ਕੋਲ ਪੈਂਦੇ ਆ। ਖਪਿਆ ਤਪਿਆ ਮੈਂ ਉਧਰੋਂ ਆਉਣਾ, ਡਿਊਟੀ ਤੋਂ ਆਉਣਾ ਤੇ ਆਣ ਕੇ ਪੱਠੇ ਪਾਵਾਂ, ਕਿੱਦਾਂ ਪਾਵਾਂ ਪੱਠੇ? ਆ ਹੁਣ ਖਿੱਚ ਕੇ ਚਲ ਗਏ ਆ ਲੈਣ, ਕੀ ਕਰਨਾ ਫਿਰ? ਐਵੇਂ ਕੋਈ ਉਹਨੇ ਵੀ ਸ਼ਦਾਈ ਜੀ ਨੇ, ਮੈਂ ਤੇ ਕਿਹਾ ਸੀ ਰਹਿਣ ਦੇ, ਤੇ ਆਂਦਾ ਸੀ ਚੱਲ ਝੋਟੀ ਆ ਤੇ ਜੇ ਤੁਸੀਂ ਨਾ ਵੀ ਖੜੀ ਤੇ ਮੈਂ ਬਾਹਰ ਵੀ ਤਾਂ ਕਿਤੇ ਵੇਚਣੀ ਆ ਤੇ ਬਾਹਰ ਅਜੇ ਉਹਦਾ ਕੀ ਦੇਣਾ ਵਾ। ਨਹੀਂ, ਸੂਣ ਵਾਲੀ ਆ, ਪੰਜਵਾਂ ਛੇਵਾਂ ਮਹੀਨਾ ਵਾ। ਹਾਂ, ਆਹੋ ਲਵੇਰੇ ਦਾ ਫਾਇਦਾ ਤੇ ਭੈਣ ਜੀ ਬੜਾ ਵਾ। ਘਰ ਦਾ ਲਵੇਰਾ ਹੋਵੇ, ਜੇ ਸਬਜ਼ੀ ਕੋਈ ਨਹੀਂ ਹੈਗੀ ਤੇ ਮਾਸਾ ਦੁੱਧ ਪਾਓ ਤੇ ਪਨੀਰ ਬਣਾ ਲਓ ਤੇ ਚੱਲ ਰੋਟੀ ਖਾਧੀ ਜਾਂਦੀ ਆ। ਹਾਂਜੀ, ਨਹੀਂ ਨਹੀਂ, ਆਵਾਂਗੇ, ਆਉਣਾ ਕਿਉਂ ਨੀ ਗਾ। ਹਾਂ ਠੀਕ ਆ, ਮੰਮੀ ਵੀ ਏਦਾਂ ਦਵਾਈ ਦਾਰੂ ਖਾ ਕੇ ਤੁਰੀ ਫਿਰਦੀ ਆ। ਆਹੋ ਠੀਕ ਆ, ਆਇਓ ਹਾਂ ਕਿਸੇ ਦਿਨ। ਮੈਂ ਅੱਗੇ ਇਹਨਾਂ ਨੂੰ ਕਹਿਣ ਡਈ ਸੀ, ਬੜਾ ਚਿਰ ਹੋ ਗਿਆ ਭੈਣ ਜੀ ਨੂੰ ਆਇਆਂ ਨੂੰ। ਅੱਛਾ, ਬਾਹਰ ਵਾਲੇ ਦਾ ਆਉਂਦਾ ਫੋਨ? ਠੀਕ ਠਾਕ ਆ? ਠੀਕ ਠੀਕ ਆ। ਆਹੋ ਸੱਦੋ ਉਹਨੂੰ, ਕਰੋ ਵਿਆਹ ਕੇ ਵਿਆਹ ਵੇਖੀਏ ਹੁਣ। ਹਾਂ, ਨਹੀਂ ਨਹੀਂ, ਮਾਰਾਂਗੇ ਫੇਰਾ, ਕੋਈ ਗੱਲ ਨਹੀਂ। ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਕਹਿਣ ਡਈ ਵੀ ਕਿੰਨਾ ਚਿਰ ਹੋ ਗਿਆ ਆਇਆਂ ਨੂੰ। ਘਰਾਂ ਦੇ ਕੰਮ ਹੀ ਅੰਤਰੇ ਇਦਾਂ ਦੇ ਆ ਵੀ ਨਿਕਲਿਆ ਹੀ ਨਹੀਂ ਜਾਂਦਾ। ਇਹ ਪਿਓ ਪੁੱਤ ਚਲ ਜਾਂਦੇ ਆ ਤੇ ਮੈਂ ਸਾਰਾ ਦਿਨ ਘਰ। ਨਾਲੇ ਅੱਗੇ ਤਾਂ ਕੋਈ ਚੀਜ਼ ਵੀ ਹੈ ਨਹੀਂ ਜਿਹਤੇ ਚੜ੍ਹ ਕੇ ਚਲ ਜਾਣਾ, ਹੁਣ ਤਾਂ ਮੋਟਰਸਾਈਕਲ ਹੈਗਾ ਵਾ। ਕੋਈ ਨਹੀਂ, ਇਹਨਾਂ ਨੂੰ ਕਹਿੰਦੀ ਆ ਵੀ ਕਿਸੇ ਦਿਨ ਹੋ ਕੇ ਆਈਏ ਆਪਾਂ ਭੈਣ ਜੀ ਕੋਲ।